ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਅੱਜ ਸਿੱਖ ਕੌਮ ਸ੍ਰੀ ਹਰਿਮੰਦਰ ਸਾਹਿਬ ਤੇ ਹੋਏ ਹਮਲੇ ਸਮੇਂ ਦਾ ਜੋ ਬਲੂ ਸਟਾਰ ਆਪਰੇਸ਼ਨ ਕੀਤਾ ਸਰਕਾਰ ਨੇ, ਉਸ ਸਮੇਂ ਦੀ ਚਾਲੀਵੀਂ ਬਰਸੀ ਮਨਾ ਰਹੇ ਆ ਕਿ ਚਾਲੀਵਾਂ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਉਸ ਸਮੇਂ ਸ਼ਹੀਦ ਹੋਏ ਸਿੰਘਾਂ ਦੀ ਯਾਦ ਵਿੱਚ ਅਤੇ ਉਸ ਸਮੇਂ ਸਰਕਾਰ ਵੱਲੋਂ ਕੀਤੇ ਗਏ ਜ਼ੁਲਮ ਨੂੰ ਯਾਦ ਕੀਤਾ ਜਾ ਰਿਹਾ ਕਿ ਸਰਕਾਰ ਨੇ ਕਿਵੇਂ ਜ਼ੁਲਮ ਕੀਤਾ, ਕਿਵੇਂ ਸ੍ਰੀ ਹਰਿਮੰਦਰ ਸਾਹਿਬ ਅੰਦਰ ਟੈਂਕਾਂ ਤੋਪਾਂ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ। ਇਸ ਤੇ ਮੈਂ ਪਿੱਛੇ ਜਾਣਾ ਚਾਹੁੰਦਾ ਹਾਂ ਕਿ ਇਸ ਤੋਂ ਪਿਛਲੀਆਂ ਪਹਿਲੀਆਂ ਘਟਨਾਵਾਂ ਤੇ ਇਸ ਤੋਂ ਬਾਅਦ ਦੀਆਂ ਘਟਨਾਵਾਂ ਵੀ ਆਪ ਜੀ ਨੂੰ ਵਿਸਥਾਰ ਨਾਲ ਦੱਸਣਾ ਚਾਹੁੰਦਾ ਹਾਂ। ਸਭ ਤੋਂ ਪਹਿਲਾਂ ਜੋ ਟਕਰਾਅ ਹੋਇਆ ਹੈ ਸਿੱਖਾਂ ਤੇ ਨਿਰੰਕਾਰੀਆਂ ਦੇ ਵਿੱਚ ਉੱਨੀ ਸੌ ਅਠੱਤਰ ਦੀ ਵਿਸਾਖੀ ਤੇ, ਉਸ ਟਕਰਾਅ ਦਾ ਮੁੱਖ ਕਾਰਨ ਸੀ ਕਿ ਜਿਹੜੇ ਨਿਰੰਕਾਰੀ ਧਰਮ ਨੂੰ ਮੰਨਦੇ ਆ ਨਾ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਕੋਈ ਸਤਿਕਾਰ ਨਹੀਂ ਕਰਦੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਕਾਸ਼ ਕਰਕੇ ਲਾਗੇ ਤੇ ਆਪ ਉੱਚੀ ਜਗ੍ਹਾ ਤੇ ਬੈਠਦੇ ਨੇ। ਐਸੇ ਹੀ ਉਹਨਾਂ ਦੇ ਕੁਝ ਮੰਨਣੇ ਨੇ ਜਿਨ੍ਹਾਂ ਕਰਕੇ ਸਿੱਖ ਕੌਮ ਹੈ ਜਿਹੜੀ ਸਾਡਾ ਸਰਬਉੱਤਮ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ। ਗੁਰੂ ਗ੍ਰੰਥ ਸਾਹਿਬ ਤੇ ਕੋਈ ਵੀ ਇਸ ਤੇ ਕਿਸੇ ਤਰ੍ਹਾਂ ਦੇ ਕੋਈ ਗੱਲ ਕਰੇ, ਸਿੱਖ ਕੌਮ ਬਰਦਾਸ਼ਤ ਨਹੀਂ ਕਰ ਸਕਦੀ। ਨਿਰੰਕਾਰੀਆਂ ਨੇ ਅੰਮ੍ਰਿਤਸਰ ਵਿਖੇ ਇੱਕ ਬੜਾ ਵੱਡਾ ਵਿਸਾਖੀ ਦੇ ਦਿਨ ਤੇ ਜਲੂਸ ਕੱਢਣ ਦਾ ਪ੍ਰੋਗਰਾਮ ਬਣਾਇਆ। ਉਹਨਾਂ ਪ੍ਰੋਗਰਾਮ ਬਣਾ ਲਿਆ ਤੇ ਸਿੱਖ ਜਥੇਬੰਦੀਆਂ ਵੀ ਇਕੱਠੀਆਂ ਹੋ ਲਈਆਂ ਹੋ ਗਈਆਂ ਕਿ ਇਹਨਾਂ ਨੂੰ ਰੋਕਣਾ ਹੈ। ਉਸ ਸਮੇਂ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਭਾਈ ਅਮਰੀਕ ਸਿੰਘ ਜੀ ਸਨ। ਉਹਨਾਂ ਨੇ ਵੀ ਸੰਗਤਾਂ ਨੂੰ ਕਿਹਾ ਕਿ ਇਹ ਨਹੀਂ ਹੋਣਾ ਚਾਹੀਦਾ। ਉਸ ਸਮੇਂ ਜਦੋਂ ਉਹ ਆਪਣਾ ਜਲੂਸ ਕੱਢ ਰਹੇ ਸਨ ਤਾਂ ਸੰਗਤਾਂ ਸ਼ਾਂਤਮਈ ਤਰੀਕੇ ਨਾਲ ਰੋਕਣ ਵਾਸਤੇ ਗਈਆਂ। ਜੋ ਸਮੇਂ ਦੀ ਸਰਕਾਰ ਸੀ, ਉਸ ਸਮੇਂ ਅਕਾਲੀ ਦਲ ਦੀ ਸਰਕਾਰ ਸੀ। ਜੇਕਰ ਸਰਕਾਰ ਚਾਹੁੰਦੀ, ਸਮੇਂ ਸਿਰ ਐਕਸ਼ਨ ਨਾ ਲੈਣ ਕਰਕੇ ਸਰਕਾਰ ਚਾਹੁੰਦੀ ਕਿ ਕਰਫਿਊ ਲਾ ਕੇ ਉਹਨਾਂ ਦਾ ਜਲੂਸ ਬੰਦ ਕਰ ਦਿੰਦੀ, ਨਾ ਉਹਨਾਂ ਨੂੰ ਕੱਢਣ ਦਿੰਦੀ ਤੇ ਸਿੱਖ ਜਿਹੜੇ ਸੰਗਤ ਸੀ ਇਹਨੂੰ ਨਾ ਜਾਣਾ ਪੈਂਦਾ, ਤਾਂ ਜੋ ਤੇਰਾਂ ਸਿੰਘ ਸ਼ਹੀਦ ਹੋਏ ਨੇ ਉਹਨਾਂ ਦੀਆਂ ਸ਼ਹੀਦੀਆਂ ਨਾ ਹੁੰਦੀਆਂ। ਉਹਨਾਂ ਸਿੰਘਾਂ ਦੀ ਸ਼ਹੀਦੀ ਹੋ ਗਈ। ਉਹਨਾਂ ਸਿੰਘਾਂ ਦਾ ਜਦੋਂ ਸੰਸਕਾਰ ਕੀਤੇ ਗਏ ਸੰਸਕਾਰ ਕੀਤੇ ਗਏ ਤਾਂ ਜਿਹੜੇ ਜਥੇਬੰਦੀਆਂ ਦੇ ਸਿੰਘ ਸਨ, ਉਹਨਾਂ ਅੰਗੀਠੇ ਦੇ ਲਾਗੇ ਖਲੋ ਕੇ ਇਹ ਵਾਅਦਾ ਕਰ ਲਿਆ ਕਿ ਜਿੰਨਾ ਚਿਰ ਤੱਕ ਇਸ ਗੁਰੂ ਡੰਮ ਨੂੰ ਅਸੀਂ ਖਤਮ ਨਹੀਂ ਕਰ ਦਿੰਦੇ, ਅਸੀਂ ਚੈਨ ਨਾਲ ਨਹੀਂ ਬੈਠਾਂਗੇ। ਇੱਥੋਂ ਨਿਰੰਕਾਰੀਆਂ ਤੇ ਗੁਰਸਿੱਖਾਂ ਦਾ ਸੰਗਤਾਂ ਦੇ ਨਾਲ ਵਿਰੋਧ ਜਿਹੜਾ ਸ਼ੁਰੂ ਹੋ ਗਿਆ, ਇਹ ਮੁੱਢ ਬਣਿਆ। ਇਸ ਤੋਂ ਅੱਗੇ ਚੱਲਦੀਆਂ ਜੋ ਘਟਨਾਵਾਂ ਨੇ ਸਿਲਸਿਲੇਵਾਰ, ਜੋ ਨਿਰੰਕਾਰੀ ਬਾਬਾ ਸੀ ਇਹਨਾਂ ਦਾ, ਉਸ ਦਾ ਦਿੱਲੀ ਦੇ ਵਿੱਚ ਮਰਡਰ ਕਰ ਦਿੱਤਾ ਗਿਆ। ਉਸ ਸਮੇਂ ਜਿਹੜੇ ਯੋਧੇ ਗਏ, ਉਹ ਮਰਡਰ ਕਰਕੇ ਉੱਥੋਂ ਬੜੇ ਸੇਫ ਨਿਕਲ ਗਏ। ਤਾਂ ਫਿਰ ਹੋਇਆ ਕੀ ਕਿ ਸਮੇਂ ਦੀ ਸਰਕਾਰ ਨੇ, ਏਜੰਸੀਆਂ ਨੇ ਇਹ ਸੋਚਿਆ ਕਿ ਇਹ ਨਿਰੰਕਾਰੀਆਂ ਤੇ ਸਿੱਖਾਂ ਵਿੱਚ ਜੋ ਲੜਾਈ ਪਈ ਹੈ, ਇਹਦਾ ਹੋਰ ਕਿਸੇ ਤਰੀਕੇ ਨਾਲ ਫਾਇਦਾ ਉਠਾਇਆ ਜਾਵੇ ਤੇ ਸਿੱਖਾਂ ਨੂੰ ਕਿ ਹਰ ਤਰ੍ਹਾਂ ਨਾਲ ਸਿਆਸੀ ਤੌਰ ਤੇ, ਧਾਰਮਿਕ ਤੌਰ ਤੇ ਇਹਨਾਂ ਨੂੰ ਖਤਮ ਕੀਤਾ ਜਾਵੇ। ਸਰਕਾਰ ਨੇ ਆਪਣੇ ਪ੍ਰੋਗਰਾਮ ਬਣਾ ਲਏ ਤੇ ਫਿਰ ਲੜਾਈ ਤੇ ਸ਼ੁਰੂ ਹੋਈ ਨਿਰੰਕਾਰੀਆਂ ਤੇ ਸਿੱਖਾਂ ਵਿੱਚ, ਪਰੰਤੂ ਸਰਕਾਰ ਦੀਆਂ ਏਜੰਸੀਆਂ ਨੇ ਇਸ ਨੂੰ ਹਿੰਦੂ ਤੇ ਸਿੱਖ ਦੀ ਲੜਾਈ ਬਣਾ ਦਿੱਤਾ। ਇਸ ਦੇ ਵਿੱਚ ਵੱਡਾ ਹੱਥ ਇੱਕ ਅਖਬਾਰ ਦਾ ਐਡੀਟਰ ਸੀ, ਜਿਸ ਦਾ ਕਿ ਬਾਅਦ ਦੇ ਵਿੱਚ ਕਤਲ ਕਰ ਦਿੱਤਾ ਗਿਆ, ਉਸ ਨੂੰ ਮਾਰ ਦਿੱਤਾ ਗਿਆ। ਉਸ ਦਾ ਬੜਾ ਵੱਡਾ ਹੱਥ ਸੀ ਇਹ ਸਾਰੀ ਅੱਗ ਨੂੰ ਭੜਕਾਉਣ ਵਾਸਤੇ। ਤੇ ਗੁਰਸਿੱਖਾਂ ਨੂੰ ਜਿੱਥੇ ਵੀ ਗਾਹੇ ਬਗਾਹੇ ਗੁਰਸਿੱਖ ਦਿਖਦੇ, ਸਮੇਂ ਦੀ ਸਰਕਾਰ, ਸਮੇਂ ਦੀ ਹਕੂਮਤ ਨੇ ਫੜ ਕੇ ਜੇਲ੍ਹਾਂ ਵਿੱਚ ਸੁੱਟਣਾ ਸ਼ੁਰੂ ਕਰ ਦਿੱਤਾ। ਜਦੋਂ ਕੋਈ ਸਿੱਖ ਉਹਨਾਂ ਦਾ ਪਤਾ ਲੈਣ ਵਾਸਤੇ ਗਏ, ਜਿਸ ਤਰ੍ਹਾਂ ਕਿ ਕੋਈ ਗੁਰਸਿੱਖਾਂ ਨੂੰ ਫੜ ਲਿਆ ਸੀ ਤੇ ਬਾਬਾ ਠਾਰਾ ਸਿੰਘ ਜੀ ਦੇ ਭਾਈ ਅਮਰੀਕ ਸਿੰਘ ਜੀ ਅਦਾਲਤ ਵਿੱਚ ਪਤਾ ਲੈਣ ਗਏ ਤੇ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਇਸ ਤਰ੍ਹਾਂ ਇਹ ਜਿਹੜਾ ਚੱਲਦਾ ਰਿਹਾ, ਚੱਲਦੇ ਚੱਲਦੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੀ ਗ੍ਰਿਫਤਾਰੀ ਹੋਈ। ਗ੍ਰਿਫਤਾਰੀ ਤੋਂ ਬਾਅਦ ਸੰਤਾਂ ਨੂੰ ਰਿਹਾ ਕਰ ਦਿੱਤਾ ਗਿਆ। ਸੰਤਾਂ ਨੂੰ ਰਿਹਾ ਕਰ ਦਿੱਤਾ ਗਿਆ ਤੇ ਜਿਹੜੇ ਸਿੰਘਾਂ ਦੀ ਗ੍ਰਿਫਤਾਰੀ ਹੁੰਦੀ ਰਹੀ ਤੇ ਸਰਕਾਰ ਨੇ ਇਸ ਨੂੰ ਡਾਈਵਰਟ ਕਰਨ ਦੀ ਕੋਸ਼ਿਸ਼ ਕੀਤੀ ਤੇ ਡਾਈਵਰਟ ਕਰ ਦਿੱਤਾ। ਹਿੰਦੂ ਤੇ ਸਿੱਖਾਂ ਦੇ ਵਿੱਚ ਡਾਈਵਰਟ ਕਰ ਦਿੱਤਾ। ਹਿੰਦੂ ਕੁਝ ਜਗ੍ਹਾ ਤੋਂ ਪਲਾਨ ਕਰਨਾ ਸ਼ੁਰੂ ਕਰਨ ਲੱਗ ਪਏ। ਸਮਾਂ ਇਹ ਆਇਆ ਕਿ ਉਧਰੋਂ ਜਿਹੜੀ ਐਸ ਵਾਈ ਐਲ ਨਹਿਰ ਸੀ, ਉਸ ਦੀ ਖੁਦਾਈ ਸ਼ੁਰੂ ਕਰ ਦਿੱਤੀ। ਅਕਾਲੀ ਦਲ ਪਹਿਲਾਂ ਹੀ ਆਪਣੇ ਅਨੰਦਪੁਰ ਸਾਹਿਬ ਮਤੇ ਵਾਸਤੇ ਸੰਘਰਸ਼ ਕਰ ਰਿਹਾ ਸੀ। ਸਮੇਂ ਦੀ ਅਕਾਲੀ ਜਿਹੜੀ ਹੈਗੀ ਸੀ ਪ੍ਰਬੰਧਕ ਕਮੇਟੀ ਸੀ, ਜਿੰਨੇ ਵੀ ਅਕਾਲੀ ਦਲ ਦੇ ਜਿਹੜੀ ਜਨਰਲ ਬਾਡੀ ਸੀ, ਜਿੰਨੇ ਵੀ ਇਹਨਾਂ ਦੇ ਲੀਡਰ ਸਨ, ਉਹ ਕੋਸ਼ਿਸ਼ ਕਰ ਰਹੇ ਸਨ ਅਨੰਦਪੁਰ ਸਾਹਿਬ ਦੇ ਮਤੇ ਅਨੁਸਾਰ ਸਾਡੀਆਂ ਮੰਗਾਂ ਮੰਨ ਲਈਆਂ ਜਾਣ। ਪਰੰਤੂ ਉਸ ਦੇ ਦਰਮਿਆਨ ਹੀ ਜਿਹੜਾ ਸੀ ਐਸ ਵਾਈ ਐਲ ਨਹਿਰ ਦੀ ਖੁਦਾਈ ਸ਼ੁਰੂ ਹੋ ਗਈ। ਇੰਦਰਾ ਗਾਂਧੀ ਨੇ ਟੱਪ ਲਾਇਆ ਤੇ ਸ਼ੁਰੂ ਕਰ ਦਿੱਤੀ। ਉਹ ਕਪੂਰੀ ਦੇ ਜਗ੍ਹਾ ਤੋਂ ਸ਼ੁਰੂ ਕੀਤੀ। ਉੱਥੇ ਮੌਕੇ ਦੇ ਜੋ ਸ਼੍ਰੋਮਣੀ ਅਕਾਲੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਨ, ਇਹਨਾਂ ਨੇ ਉੱਥੇ ਮੋਰਚਾ ਲਾ ਦਿੱਤਾ।
ਉਸ ਤੋਂ ਬਾਅਦ ਹੋਇਆ ਕੀ ਕਿ ਸਿੱਖਾਂ ਨੂੰ ਫਿਰ ਵੀ ਗ੍ਰਿਫਤਾਰ, ਗਾਹੇ ਬਗਾਹੇ ਗ੍ਰਿਫਤਾਰ ਕੀਤਾ ਜਾਂਦਾ ਰਿਹਾ। ਇਸ ਦਰਮਿਆਨ ਹੀ ਭਾਈ ਕੁਲਵੰਤ ਸਿੰਘ ਨਾਗੋਕੇ ਜੋ ਦੋਸ਼ੀ ਸਨ, ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਫੜ ਕੇ। ਉਹਨਾਂ ਦੇ ਨਹੁੰ ਪੁੱਟ ਦਿੱਤੇ ਗਏ, ਉਹਨਾਂ ਦੇ ਉੱਤੇ ਚੀਰੇ ਦੇ ਦੇ ਕੇ ਨਮਕ ਪਾਉਂਦੇ ਰਹੇ, ਉਹਨਾਂ ਨੂੰ ਬੜੇ ਤਸੀਹੇ ਦੇ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਤਾਂ ਫਿਰ ਜਿਹੜੇ ਗੁਰਸਿੱਖ ਸਨ, ਇਹ ਸੰਤ ਭਿੰਡਰਾਂ ਵਾਲਿਆਂ ਕੋਲ ਜਾਣੇ ਸ਼ੁਰੂ ਹੋ ਗਏ। ਉਹਨਾਂ ਨੇ ਵੀ ਕਿਹਾ ਕਿ ਸਾਡੇ ਗੁਰਸਿੱਖਾਂ ਨੂੰ ਤੰਗ ਨਾ ਕਰੋ, ਪਰੰਤੂ ਸਮੇਂ ਦੀ ਹਕੂਮਤ ਇਸ ਤਰ੍ਹਾਂ ਹੀ ਕਰਦੀ ਰਹੀ। ਸੰਤ ਜਰਨੈਲ ਸਿੰਘ ਜੀ ਨੇ ਅੰਮ੍ਰਿਤਸਰ ਪਹੁੰਚ ਕੇ ਤੇ ਸਿੱਖਾਂ ਦੀ ਰਿਹਾਈ ਵਾਸਤੇ ਮੋਰਚਾ ਲਾ ਦਿੱਤਾ। ਜਦੋਂ ਅਕਾਲੀ ਦਲ ਨੇ ਵੇਖਿਆ ਕਿ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੀ ਅਗਵਾਈ ਵਿੱਚ ਸੰਗਤ ਬੜੇ ਵੱਡੇ ਰੂਪ ਦੇ ਵਿੱਚ ਸਿੱਖ ਕੌਮ ਇਕੱਠੀ ਹੋ ਰਹੀ ਹੈ, ਉਹਨਾਂ ਵੀ ਆਪਣਾ ਮੋਰਚਾ ਕਪੂਰੀ ਤੋਂ ਲਿਆ ਕੇ ਅੰਮ੍ਰਿਤਸਰ ਦੇ ਵਿੱਚ ਤਬਦੀਲ ਕਰ ਦਿੱਤਾ। ਫਿਰ ਸਾਂਝੀਆਂ ਗ੍ਰਿਫਤਾਰੀਆਂ ਹੁੰਦੀਆਂ ਰਹੀਆਂ। ਇੱਥੋਂ ਗ੍ਰਿਫਤਾਰੀ ਦੇਣ ਵਾਸਤੇ ਜਿਹੜੇ ਸਿੰਘ ਸੀ ਉਹ ਜਾਂਦੇ ਰਹੇ। ਕੋਤਵਾਲੀ ਤੋਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਵੱਖ-ਵੱਖ ਗੱਡੀਆਂ 'ਚ ਬਹਾ ਕੇ ਤੇ ਵੱਖ-ਵੱਖ ਜੇਲ੍ਹਾਂ ਵਿੱਚ ਭੇਜ ਦਿੱਤਾ ਜਾਂਦਾ ਰਿਹਾ। ਇਹ ਸਮਾਂ ਚੱਲਦਾ ਰਿਹਾ। ਫਿਰ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਮਰਜੀਵੜੇ ਸਿੱਖਾਂ ਦੀ ਲਹਿਰ ਚਲਾਈ ਤੇ ਇਹ ਨਾਅਰਾ ਦਿੱਤਾ ਕਿ ਦਰਬਾਰ ਸਾਹਿਬ 'ਚ ਪੁਲਿਸ ਜੇ ਵਾੜੀ, ਫੂਕ ਦਿਆਂਗੇ ਦਿੱਲੀ ਸਾਰੀ। ਪਰੰਤੂ ਜਦੋਂ ਸਮਾਂ ਆਇਆ, ਸਰਕਾਰ ਨੇ ਵੇਖਿਆ ਕਿ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਦੀ ਸ਼ੋਹਰਤ ਬਹੁਤ ਵੱਧ ਗਈ ਹੈ, ਉਹਨਾਂ ਦੇ ਨਾਲ ਚੰਗੇ ਚੰਗੇ ਸਿੱਖ ਜਥੇਬੰਦੀਆਂ ਜੁੜਦੀਆਂ ਜਾ ਰਹੀਆਂ ਹਨ, ਤਾਂ ਉਹਨਾਂ ਨੇ ਪ੍ਰੋਗਰਾਮ ਬਣਾਤਾ ਕਿ ਇਸ ਸਾਰੇ ਕਾਸੇ ਨੂੰ ਖਤਮ ਕਰਨ ਵਾਸਤੇ ਸਰਕਾਰ ਨੇ ਫੈਸਲਾ ਲੈ ਲਿਆ ਕਿ ਬਲੂ ਸਟਾਰ ਆਪਰੇਸ਼ਨ ਕਰ ਦਿੱਤਾ ਜਾਵੇ। ਬਲੂ ਸਟਾਰ ਆਪਰੇਸ਼ਨ ਵਾਸਤੇ ਫੌਜ ਨੂੰ ਪੂਰੇ ਇਖਤਿਆਰ ਦੇ ਦਿੱਤੇ। ਫੌਜ ਜਿਹੜੀ ਸੀ ਉਸ ਸਮੇਂ ਦੇ ਜੋ ਜਨਰਲ ਸਨ, ਉਹ ਤਿੰਨ ਘੰਟੇ ਦਾ ਸਮਾਂ ਲੈ ਕੇ ਸਰਕਾਰ ਕੋਲੋਂ ਆਏ ਸਨ ਕਿ ਅਸੀਂ ਤਿੰਨ ਘੰਟੇ ਦੇ ਵਿੱਚ ਪੂਰੇ ਦੇ ਪੂਰੀ ਉੱਥੋਂ ਸੰਤ ਜਰਨੈਲ ਸਿੰਘ ਦੇ ਜਿਹੜੇ ਸ਼ਰਧਾਲੂ ਹੈ ਨਾਲ, ਜਿਹੜੇ ਉਹਨਾਂ ਦੇ ਨਾਲ ਜਥੇ ਦੇ ਸਿੰਘ ਹੈ, ਉਹਨਾਂ ਨੂੰ ਮਾਰ ਕੇ ਤੇ ਸੰਤ ਜਰਨੈਲ ਸਿੰਘ ਜੀ ਨੂੰ ਗ੍ਰਿਫਤਾਰ ਕਰਕੇ ਦਿੱਲੀ ਲੈ ਆਵਾਂਗੇ। ਸਮਾਂ ਆਇਆ, ਉਸ ਸਮੇਂ ਚਾਰ ਤਰੀਕ ਆਈ, ਚਾਰ ਜੂਨ ਚੁਰਾਸੀ ਆਈ। ਸਵੇਰੇ ਚਾਰ ਵੱਜ ਕੇ ਚਾਲੀ ਮਿੰਟ ਤੇ ਪਹਿਲੇ ਮਾਰਟਰਾਂ ਦੇ ਫਾਇਰ ਕੀਤੇ ਹੈ। ਜਿਹੜਾ ਪਹਿਲਾ ਮਨਾਰਾ ਪੈਂਦਾ ਵਾ ਘੰਟਾ ਘਰ ਵਾਲੇ ਪਾਸੇ, ਪਹਿਲੇ ਫਾਇਰ ਉਹਦੇ ਤੇ ਵੱਜੇ ਆ। ਦਾਸ ਵੀ ਉਸ ਉਸ ਸਮੇਂ ਹਾਜ਼ਰ ਸੀ ਉੱਥੇ। ਦਾਸ ਬ੍ਰਹਮ ਬੂਟਾ ਜਿਹੜਾ ਅਖਾੜਾ ਸੀ, ਉਹਦੇ ਵਿੱਚ ਇਸ਼ਨਾਨ ਕਰਨ ਵਾਸਤੇ ਥੱਲੇ ਉਤਰਿਆ ਸੀ। ਚਲੋ ਜੀ, ਅਟੈਕ ਹੋ ਗਿਆ, ਫਾਇਰ ਦਾ ਜਵਾਬੀ ਫਾਇਰ ਦਾ ਜਵਾਬ ਦਿੱਤਾ ਜਾਣ ਲੱਗਾ। ਚਾਰ ਤਰੀਕ ਚਾਰ ਵੱਜ ਕੇ ਚਾਲੀ ਮਿੰਟ ਤੇ ਜਿਹੜਾ ਮੁਕਾਬਲਾ ਸ਼ੁਰੂ ਹੋ ਗਿਆ ਦੋਨਾਂ ਪਾਸਿਆਂ ਤੋਂ, ਬੜਾ ਸਖਤ ਮੁਕਾਬਲਾ ਚੱਲਦਾ ਰਿਹਾ। ਪੰਜ ਤਰੀਕ ਚਾਰ ਤਰੀਕ ਦੀ ਰਾਤ, ਪੰਜ ਤਰੀਕ ਦੀ ਰਾਤ ਚੱਲਦਾ ਰਿਹਾ ਤੇ ਪਰ ਜਦੋਂ ਪੰਜ ਤਰੀਕ ਸ਼ਾਮ ਨੂੰ ਦਸ ਵਜੇ ਦਸ ਵਜੇ ਦੇ ਤਕਰੀਬ ਤਕਰੀਬ ਆਰਮੀ ਨੇ ਆਪਣੇ ਟੈਂਕ ਜਿਹੜੇ ਆ ਉਹ ਦਰਬਾਰ ਸਾਹਿਬ ਵਾਲੇ ਪਾਸੇ ਮੂਵ ਕਰ ਦਿੱਤੇ, ਕਿਉਂਕਿ ਜੋ ਇਹਨਾਂ ਦੀਆਂ ਦੂਸਰੀਆਂ ਫੌਜਾਂ ਜਾਂਦੀਆਂ ਸਨ ਨਾ ਪੈਦਲ, ਉਹ ਤਾਂ ਰਸਤੇ ਵਿੱਚ ਹੀ ਰਹਿ ਜਾਂਦੀਆਂ ਸਨ, ਉਹਨਾਂ ਨੂੰ ਪਰਿਕਰਮਾ 'ਚ ਕੋਈ ਉਤਰਨ ਨਹੀਂ ਸੀ ਦਿੰਦਾ। ਐਸੇ ਯੋਧੇ ਬੈਠੇ ਸਨ ਉਸ ਸਮੇਂ ਪਰਿਕਰਮਾ ਦੇ ਵਿੱਚ, ਤੇ ਦੂਸਰੇ ਆਪਣੇ ਹਰ ਜਗ੍ਹਾ ਤੋਂ ਆਪਣੇ ਮੋਰਚਿਆਂ ਦੇ ਵਿੱਚ ਬੈਠੇ ਹੋਏ ਸਨ, ਜਿਨ੍ਹਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰਵਾਹ ਨਹੀਂ ਸੀ, ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ ਸੀ। ਉਹ ਆਪਣੀ ਗੁਰੂ ਘਰ ਦੀ ਆਨ ਤੇ ਸ਼ਾਨ ਤੇ ਗੁਰੂ ਘਰ ਵਾਸਤੇ ਉਹ ਬੈਠੇ ਸਨ। ਰਾਤ ਦਾ ਦਸ ਸਾਢੇ ਦਸ ਵਜੇ ਇਹ ਕੰਮ ਸ਼ੁਰੂ ਹੋਇਆ। ਦਾਸ ਨੂੰ ਉਸ ਤੋਂ ਪਹਿਲਾਂ ਗੋਲੀ ਲੱਗ ਚੁੱਕੀ ਸੀ, ਦਾਸ ਜ਼ਖਮੀ ਸੀ ਤੇ ਦਾਸ ਜੋ ਲੰਗਰ ਸਾਹਿਬ ਦੀ ਬਿਲਡਿੰਗ ਆ ਉਹਦੇ ਅੰਦਰ ਪਿਆ ਸੀ। ਉਸ ਸਮੇਂ ਦੇ ਜੋ ਮੇਰੇ ਦੋ ਮੇਰੇ ਲਾਗੇ ਸਿੰਘ ਸਨ, ਉਹਨਾਂ ਬਾਅਦ ਦੇ ਵਿੱਚ ਮੈਨੂੰ ਨਾਂ ਦੱਸੇ, ਪਹਿਲਾਂ ਉਹਨਾਂ ਦਾ ਨਾਵਾਂ ਦਾ ਮੈਨੂੰ ਕਿਸੇ ਦਾ ਪਤਾ ਨਹੀਂ ਸੀ। ਇੱਕ ਭਾਈ ਭਗਵਾਨ ਸਿੰਘ ਜੀ ਕਾਰ ਸੇਵਾ ਵਾਲੇ, ਭਾਈ ਬਲਵਿੰਦਰ ਸਿੰਘ ਜੀ ਨੇਜਾ ਡੱਲਾ ਹਰਿਆਣਾ, ਭਾਈ ਲਾਹੌਰਾ ਸਿੰਘ ਜੀ ਨੇਜਾ ਡੱਲਾ ਹਰਿਆਣਾ ਤੇ ਸਰਵਣ ਸਿੰਘ ਹਰਿਆਣਾ, ਇਹ ਮੈਨੂੰ ਉੱਥੇ ਪਾਣੀ ਪੂਣੀ ਪਿਆਉਂਦੇ ਰਹੇ ਆ। ਤੇ ਜਦੋਂ ਜ਼ਿਆਦਾ ਫੌਜ ਦਾ ਜ਼ੋਰ ਪੈ ਗਿਆ, ਮੈਂ ਬੇਹੋਸ਼ ਹੋ ਗਿਆ। ਮੇਰੇ ਬੇਹੋਸ਼ ਹੋਣ ਤੋਂ ਬਾਅਦ ਇਹ ਪਿੱਛੇ ਹਟ ਗਏ, ਕਿਉਂਕਿ ਫੌਜ ਦੇ ਟੈਂਕ ਜਿਹੜੇ ਉਹ ਬਿਲਕੁਲ ਲੰਗਰ ਸਾਹਿਬ ਦੇ ਸਾਹਮਣੇ ਆ ਗਏ ਸਨ। ਰਾਤ ਬਾਰਾਂ ਇੱਕ ਗਿਆਰਾਂ ਬਾਰਾਂ ਵਜੇ ਮੈਨੂੰ ਜਦੋਂ ਹੋਸ਼ ਆਈ ਹੈ ਤਾਂ ਉਦੋਂ ਇੱਕ ਮੁੰਡਾ ਮੇਰੇ ਵਿੱਚ ਆ ਕੇ ਵੱਜਾ ਲੰਮੇ ਪਏ ਦੇ ਵਿੱਚ, ਤੇ ਮੈਂ ਕਿਹਾ, ਕਾਕੇ ਮੈਂ ਜ਼ਖਮੀ ਆ, ਜਰਾ ਧਿਆਨ ਨਾਲ। ਮੈਨੂੰ ਕਹਿੰਦਾ ਕਿ ਮੇਰੀ ਮਦਦ ਕਰੋ। ਮੈਂ ਉਹਦੀ ਮਦਦ ਕੀਤੀ। ਉਹ ਸਾਰੀ ਰਾਤ ਗੋਲੀ ਚਲਾਉਂਦਾ ਰਿਹਾ ਲੰਗਰ ਦੇ ਵਿੱਚੋਂ, ਲੰਗਰ ਸਾਹਿਬ ਦੀ ਬਿਲਡਿੰਗ ਦੇ ਵਿੱਚੋਂ, ਤੇ ਜਾਣ ਲੱਗਾ ਦੱਸ ਗਿਆ ਸੀ ਕਿ ਦੋਨਾਂ ਦੀ ਸ਼ਕਲ ਨਹੀਂ ਸਾਂ ਵੇਖ ਸਕਦੇ। ਮੈਨੂੰ ਕਹਿੰਦਾ ਕਿ ਮੇਰਾ ਨਾਂ ਦਲੀਪ ਸਿੰਘ ਜੰਮੂ ਹੈ ਤੇ ਜੇ ਜੀਂਦੇ ਰਹੇ ਤੇ ਕਿਤੇ ਮਿਲ ਪਾਂਗੇ। ਸਮਾਂ ਆਇਆ ਅਗਲੇ ਦਿਨ ਛੇ ਤਰੀਕ ਦੇ ਚਾਰ ਵਜੇ ਤੱਕ ਜਿਹੜਾ ਸੀ, ਕਿਉਂਕਿ ਸੰਤ ਜਰਨੈਲ ਸਿੰਘ ਜੀ ਦੇ ਉਹਨਾਂ ਦੇ ਸਾਥੀ ਆ ਜਿਹੜੇ ਸਵੇਰ ਵੇਲੇ ਟਾਈਮ ਤੇ ਅੱਠ ਨੌ ਨੌ ਵਜੇ ਦੇ ਵਿੱਚ ਸ਼ਹੀਦੀਆਂ ਪਾ ਚੁੱਕੇ ਸਨ। ਜਿਹੜੇ ਪ੍ਰਕਰ ਪਰਿਕਰਮਾ ਹੈ ਉਹ ਟੈਂਕਾਂ ਦੇ ਨਾਲ ਭਰੀ ਪਈ ਸੀ, ਬਖਤਰਬੰਦ ਗੱਡੀਆਂ ਅੰਦਰ ਖਲੋਤੀਆਂ ਸਨ ਤੇ ਚਾਰ ਵਜੇ ਸਾਨੂੰ ਜ਼ਖਮੀ ਹਾਲਤ ਦੇ ਵਿੱਚ ਅਰੈਸਟ ਕਰ ਲਿਆ ਗਿਆ। ਸਾਨੂੰ ਉੱਥੋਂ ਬੰਨ੍ਹ ਕੇ ਬੰਨ੍ਹ ਕੇ ਤੇ ਜਿੱਥੇ ਬਾਬਾ ਦੀਪ ਸਿੰਘ ਜੀ ਦਾ ਬੁੰਗਾ ਹੈ ਉੱਥੇ ਬਿਠਾ ਦਿੱਤਾ ਗਿਆ। ਉੱਥੇ ਅਸੀਂ ਦੋ ਸੌ ਤੋਂ ਢਾਈ ਸੌ ਸਿੰਘ ਹੋਵਾਂਗੇ ਜਿਨ੍ਹਾਂ ਨੂੰ ਸਾਨੂੰ ਬੰਨ੍ਹ ਕੇ ਬਹਾ ਛੱਡਿਆ। ਉਸ ਦਿਨ ਛੇ ਤਰੀਕ ਨੂੰ ਬਹਾ ਛੱਡਿਆ, ਛੇ ਤਰੀਕ ਦੀ ਰਾਤ ਤੇ ਸੱਤ ਤਰੀਕ ਸ਼ਾਮੀ ਚਾਰ ਵਜੇ ਸਾਨੂੰ ਉੱਥੋਂ ਲੈ ਕੇ ਤੁਰੇ ਤੇ ਮਿਲਟਰੀ ਕੈਂਪਾਂ ਦੇ ਵਿੱਚ ਸਾਨੂੰ ਭੇਜਣ ਵਾਸਤੇ ਗੱਡੀਆਂ ਦੇ ਵਿੱਚ ਬਿਠਾ ਦਿੱਤਾ। ਉਸ ਤੋਂ ਪਹਿਲਾਂ ਛੇ ਸੱਤ ਤਰੀਕ ਨੂੰ ਦਿਨੇ ਦੋ ਢਾਈ ਵਜੇ ਕੁਝ ਲੋਕ ਜਿਹੜੇ ਬਾਹਰ ਲੱਡੂ ਵੰਡ ਰਹੇ ਸਨ, ਉਹ ਸਿਗਰਟਾਂ ਪੀਂਦੇ ਹੋਏ ਜਿਹੜੀ ਆਟਾ ਮੰਡੀ ਵਾਲੀ ਦਰਸ਼ਨ ਡੇਹੜੀ ਆ, ਇਸ ਪਾਸੇ ਦੀ ਇੱਧਰ ਨੂੰ ਵਧੇ ਤੇ ਸਾਡੇ ਜਿੰਨੇ ਸਿੰਘ ਬੰਨ੍ਹ ਕੇ ਬਹਾਏ ਸਨ, ਸਾਰੇ ਖੜੇ ਹੋ ਗਏ ਅੱਗਿਓਂ ਉਹਨਾਂ ਦੇ ਗਲ ਪੈਣ ਵਾਸਤੇ। ਪਰੰਤੂ ਆਰਮੀ ਨੇ ਵਿੱਚ ਦਖਲ ਦੇ ਕੇ ਉਹਨਾਂ ਨੂੰ ਬਾਹਰ ਕੱਢ ਦਿੱਤਾ ਤੇ ਸਾਨੂੰ ਫਿਰ ਉਹਨਾਂ ਨੇ ਸ਼ਾਂਤ ਕਰਕੇ ਸਾਡੀਆਂ ਜਗ੍ਹਾ ਤੇ ਬਿਠਾ ਦਿੱਤਾ। ਉਸ ਸਮੇਂ ਸਾਨੂੰ ਉੱਠ ਕੇ ਪਾਣੀ ਪੀਣ ਦਾ ਜਾਂ ਕਿਸੇ ਤਰ੍ਹਾਂ ਦਾ ਕੋਈ ਸਰੀਰਕ ਕਿਰਿਆ ਕਰਨ ਦਾ ਵੀ ਹੁਕਮ ਨਹੀਂ ਸੀ। ਉਸ ਸਮੇਂ ਦੋ ਬੰਦੇ ਸਾਨੂੰ ਪਾਣੀ ਪਿਆਉਂਦੇ ਰਹੇ। ਇੱਕ ਬੱਚਾ ਸੀ ਬਾਰਾਂ ਤੇਰਾਂ ਸਾਲ ਦਾ, ਉਹਨੂੰ ਲਾਡੀ ਕਹਿੰਦੇ ਸੀ। ਉਹਦੇ ਵੀ ਹੱਥ ਨੂੰ ਆਰਮੀ ਵਾਲਿਆਂ ਕਿਸੇ ਦੀ ਪੱਗ ਪਾ ਕੇ ਤੇ ਇੱਕ ਗੁੱਟ ਨੂੰ ਬੰਨ੍ਹੀ ਹੋਈ ਸੀ। ਦੂਜੇ ਹੱਥ ਦੇ ਵਿੱਚ ਉਹਦੇ 'ਚ ਟੈਂਕ ਦੇ ਜਿਹੜਾ ਗੋਲਾ ਹੁੰਦਾ, ਗੋਲੇ ਦੇ ਪਿੱਛੇ ਪਲਾਸਟਿਕ ਦਾ ਕਵਰ ਹੁੰਦਾ ਇੱਕ, ਉਸ ਕਵਰ ਦੇ ਵਿੱਚ ਸਰੋਵਰ 'ਚੋਂ ਜਲ ਭਰ ਕੇ ਲਿਆਉਂਦਾ ਸੀ ਤੇ ਸਾਡੇ ਬੰਦਿਆਂ ਦੇ ਮੂੰਹਾਂ ਨੂੰ ਲਾ ਲਾ ਪਿਆਉਂਦਾ ਸੀ। ਇੱਕ ਹੋਰ ਸੀ ਭਾਈ ਰਣਧੀਰ ਸਿੰਘ ਉਸ ਸਮੇਂ। ਉਹ ਰਣਧੀਰ ਸਿੰਘ ਉਹ ਸੀ ਜਿਨ੍ਹਾਂ ਦਾ ਇੱਕ ਭਰਾ ਰਣਵੀਰ ਸਿੰਘ ਫੌਜੀ ਤੇਰਾਂ ਸਿੰਘਾਂ ਦੇ ਵਿੱਚ ਸ਼ਹੀਦ ਹੋ ਚੁੱਕਾ ਸੀ। ਉਹ ਕਾਫੀ ਵੱਡੀ ਉਮਰ ਦੇ ਸਨ ਉਸ ਸਮੇਂ, ਉਹ ਪਚਵੰਜਾ ਤੋਂ ਸੱਠ ਪਚਵੰਜਾ ਕੁ ਸਾਲ ਦੀ ਉਮਰ ਹੋਵੇਗੀ ਉਹਨਾਂ ਦੀ ਉਸ ਸਮੇਂ। ਤੇ ਉਹ ਦੂਸਰੇ ਉਹ ਸਾਨੂੰ ਜਲ ਛਕਾਉਂਦੇ ਰਹੇ ਆ। ਤੇ ਸਾਨੂੰ ਜਦੋਂ ਇੱਥੇ ਫੇਰ ਲੈ ਕੇ ਗਏ ਆ, ਘੰਟਾ ਘਰ ਦੇ ਬਾਹਰ ਲਿਆ ਕੇ ਸਾਨੂੰ ਧੁੱਪੇ ਬਹਾ ਦਿੱਤਾ, ਪੈਰਾਂ ਤੋਂ ਨੰਗੇ, ਸਿਰੋਂ ਨੰਗੇ ਧੁੱਪੇ ਬਿਠਾ ਦਿੱਤਾ। ਧੁੱਪੇ ਬਿਠਾ ਕੇ ਅਸੀਂ ਤੇ ਪਿੰਡਾਂ ਵਾਲੇ ਸਾਂ, ਪਰ ਜਿਹੜੇ ਸ਼ਹਿਰ ਵਾਲੇ ਲੋਕ ਸੀ ਵਿਚਾਰੇ ਕੋਮਲ ਹਿਰਦਿਆਂ, ਕੋਮਲ ਸਰੀਰਾਂ ਵਾਲੇ ਲੋਕ, ਉੱਥੇ ਹੀ ਕੁਝ ਲੋਕ ਜਿਹੜੇ ਸ਼ਹਿਰ ਵਾਲੇ ਸਨ ਉਹ ਦਮ ਤੋੜ ਕੇ ਬੱਧੇ ਹੀ ਮਰ ਗਏ। ਉਸ ਤੋਂ ਬਾਅਦ ਸਾਨੂੰ ਆਰਮੀ ਦੀਆਂ ਗੱਡੀਆਂ ਦੇ ਵਿੱਚ ਬਿਠਾ ਕੇ ਤੇ ਲੈ ਗਏ ਮਿਲਟਰੀ ਕੈਂਪ ਦੇ ਵਿੱਚ। ਸਾਨੂੰ ਇੱਕ ਦਸ ਬਾਈ ਦਸ ਦੇ ਕਮਰੇ ਦੇ ਵਿੱਚ ਚਾਲੀ ਸਿੰਘਾਂ ਨੂੰ ਬੰਦ ਕਰ ਦਿੱਤਾ, ਜਿਹਦਾ ਨਾਂ ਤੇ ਕੋਈ ਦਰਵਾਜ਼ਾ ਸੀ, ਇੱਕ ਦਰਵਾਜ਼ਾ ਸੀ ਲੋਹੇ ਦਾ, ਉਹਨੂੰ ਸੰਗਲ ਪਾ ਕੇ ਬੱਧਾ ਸੀ। ਉਹਦੇ ਵਿੱਚ ਹਥਿਆਰ ਰੱਖਣ ਦੇ ਰੈਕ ਲੱਗੇ ਹੋਏ ਸਨ ਤੇ ਉਹਦੇ ਤੇ ਡੀਡੀਸੀ ਦਾ ਡੀਡੀਟੀ ਦਵਾਈ ਦਾ ਛਿੜਕਾਅ ਕੀਤਾ ਹੋਇਆ ਸੀ। ਸਾਨੂੰ ਪਾਣੀ ਵੀ ਪੀਣ ਦੀ ਇਜਾਜ਼ਤ ਨਹੀਂ ਸੀ ਤੇ ਰਾਤ ਰਾਤ ਸਾਡੇ ਅੱਧਿਓਂ ਜ਼ਿਆਦੇ ਸਿੰਘ ਆ ਜਿਹੜੇ ਸਾਹ ਘੁੱਟ ਕੇ ਤੇ ਪਾਣੀ ਤੋਂ ਮਾਰੇ ਗਏ ਉੱਥੇ। ਵਾਰ ਸਵੇਰੇ ਸਾਨੂੰ ਬਾਹਰ ਕੱਢਿਆ ਗਿਆ। ਬਾਹਰ ਕੱਢ ਕੇ ਸਾਡੇ ਕੜੇ ਵੀ ਲੁਹਾ ਲਏ ਗਏ। ਕਿਰਪਾਨਾਂ ਤਾਂ ਸਾਡੀਆਂ ਪਹਿਲਾਂ ਲੁਹਾ ਲਈਆਂ ਗਈਆਂ ਸਨ। ਸ੍ਰੀ ਸਾਹਿਬ ਸਾਡੇ ਲਾਹ ਕੇ ਖੋਹ ਲਏ ਸਨ ਆਰਮੀ ਵਾਲਿਆਂ ਨੇ ਤੇ ਸਿਰਾਂ ਤੋਂ ਅਸੀਂ ਨੰਗੇ ਸੀ, ਸਾਡੇ ਕੋਲ ਕੋਈ ਕੱਪੜਾ ਨਹੀਂ ਸੀ। ਸੱਤ ਤਰੀਕ ਅੱਠ ਤਰੀਕ ਨੂੰ ਸਾਨੂੰ ਉੱਥੋਂ ਬਾਹਰ ਕੱਢਿਆ। ਬਾਹਰ ਕੱਢੇ ਤੇ ਹੋਰ ਕੈਂਪਾਂ ਦੇ ਵਿੱਚ ਲੈ ਕੇ ਤੇ ਜਿਹੜੀਆਂ ਡੈੱਡ ਬੋਡੀਆਂ ਸਾਡੇ ਗੁਰਸਿੱਖਾਂ ਦੀਆਂ ਪਈਆਂ ਸੀ, ਸਰੀਰ ਪਏ ਸਨ, ਉਹਨਾਂ ਨੂੰ ਪਤਾ ਨਹੀਂ ਉਹ ਕਿੱਥੇ ਲੈ ਗਏ, ਸਾਨੂੰ ਨਹੀਂ ਪਤਾ। ਉਸ ਤੋਂ ਬਾਅਦ ਸਾਨੂੰ ਨੌ ਤਰੀਕ ਨੂੰ ਇਹਨਾਂ ਨੇ ਜ਼ਖਮੀਆਂ ਦੀ ਲਿਸਟ ਬਣਵਾਈ।
ਉਹ ਜਿੰਨੇ ਮਦਰਾਸੀ ਸਨ, ਉਹਨਾਂ ਨੂੰ ਗੁਰਸਿੱਖਾਂ ਦੇ ਨਾਂ ਨਹੀਂ ਸਨ ਲਿਖਣੇ ਆਉਂਦੇ ਤੇ ਦਾਸ ਨੂੰ ਕਹਿਤਾ, ਦਾਸ ਤੇ ਜ਼ਖਮੀ ਸੀ, ਪਰ ਫੇਰ ਵੀ ਉਹਨਾਂ ਨੇ ਇੱਕ ਮੈਨੂੰ ਬੈਂਚ ਦੇ ਦਿੱਤਾ, ਕਹਿੰਦੇ ਬੈਂਚ ਤੇ ਬਹਿ ਕੇ ਇਹਨਾਂ ਦੇ ਨਾਮ ਲਿਖੋ ਆਪਣੇ, ਤੁਸੀਂ ਆਪਣੀ ਭਾਸ਼ਾ ਦੇ ਵਿੱਚ ਨਾਮ ਲਿਖ ਸਕਦੇ ਜੋ। ਚਲੋ, ਜਿਵੇਂ ਗੁਰਸਿੱਖਾਂ ਨੇ ਮੈਨੂੰ ਨਾਂ ਲਿਖਾਏ, ਮੈਂ ਇਹਨਾਂ ਦੇ ਨਾਮ ਲਿਖੇ, ਲਿਸਟਾਂ ਬਣਾਈਆਂ ਤੇ ਸਾਨੂੰ ਸਰਜੀਕਲ ਵਾਰਡ ਵੈਸਟ ਗੁਰੂ ਤੇਗ ਬਹਾਦਰ ਆਪਣੇ ਵਿਜੇ ਹਸਪਤਾਲ ਜਿਹਨੂੰ ਕਹਿੰਦੇ ਨੇ, ਗੁਰੂ ਤੇਗ ਬਹਾਦਰ ਹਸਪਤਾਲ ਵੀ ਉਹਨੂੰ ਕਹਿੰਦੇ ਸਨ, ਉੱਥੇ ਲੈ ਗਏ ਸਰਜੀਕਲ ਵਾਰਡ ਦੇ ਵਿੱਚ। ਉੱਥੇ ਸਾਡਾ ਟਰੀਟਮੈਂਟ ਕੀਤਾ ਗਿਆ। ਸੋਲਾਂ ਤਰੀਕ ਤੱਕ ਸਾਡਾ ਟਰੀਟਮੈਂਟ ਹੁੰਦਾ ਰਿਹਾ। ਉੱਥੇ ਸਾਡੇ ਨਾਲ ਸਨ ਰਾਜ ਸਿੰਘ ਮੈਨੇਜਰ, ਗੁਰਦਰਸ਼ਨ ਸਿੰਘ ਸਕੱਤਰ ਜੋ ਬਾਅਦ ਦੇ ਵਿੱਚ ਬਣੇ ਸਨ, ਭਾਈ ਮਨਜੀਤ ਸਿੰਘ, ਇੱਕ ਇਸ ਤਰ੍ਹਾਂ ਕਾਫੀ ਗੁਰਸਿੱਖ ਸਨ ਜਿਹੜੇ ਉੱਥੇ ਪਹਿਲਾਂ ਮੌਜੂਦ ਸਨ ਤੇ ਸਾਨੂੰ ਵੀ ਉੱਥੇ ਜਾ ਕੇ ਸਾਡਾ ਟਰੀਟਮੈਂਟ ਕੀਤਾ ਗਿਆ। ਟਰੀਟਮੈਂਟ ਕਰਨ ਤੋਂ ਬਾਅਦ ਸੋਲਾਂ ਤਰੀਕ ਨੂੰ ਸਾਨੂੰ ਫਿਰ ਮਿਲਟਰੀ ਕੈਂਪਾਂ ਦੇ ਵਿੱਚ ਲਿਆ ਕੇ ਉੱਥੇ ਦੋ ਕਲਾਸਾਂ ਕਰਦੇ ਸਨ। ਇੱਕ ਉਹ ਲੋਕ ਜਿਹੜੇ ਚੰਗੇ ਸਿੱਖ ਦਿਖਦੇ ਹਨ ਤੇ ਇੱਕ ਉਹ ਲੋਕ ਜਿਹੜੇ ਬੱਚੇ ਜਾਂ ਕਮਜ਼ੋਰ ਸਰੀਰਾਂ ਵਾਲੇ ਸਨ, ਉਹਨਾਂ ਨੂੰ ਇੱਕ ਪਾਸੇ ਕਰ ਦਿੰਦੇ ਸਨ। ਜਿਹੜੇ ਰਿਸ਼ਟ-ਪੁਸ਼ਟ ਸਰੀਰਾਂ ਵਾਲੇ ਤੇ ਚੰਗੀ ਲੁੱਕ ਵਾਲੇ ਸਨ, ਉਹਨਾਂ ਨੂੰ ਇੱਕ ਪਾਸੇ ਕਰਕੇ ਦੋ ਦੋ ਪਾਰਟੀਆਂ ਉੱਥੇ ਬਣਾਈ ਜਾ ਰਹੇ ਸਨ। ਮਿਲਟਰੀ ਕੈਂਪਾਂ ਦੇ ਵਿੱਚ ਅਸੀਂ ਰਹੇ। ਮਿਲਟਰੀ ਕੈਂਪ ਦੇ ਵਿੱਚ ਜਿਹੜੇ ਕਮਰੇ 'ਚ ਅਸੀਂ ਰਹੇ ਆ, ਹਰਮਿੰਦਰ ਗਿੱਲ, ਗੁਰਚਰਨ ਸਿੰਘ ਗਰੇਵਾਲ, ਇੰਦਰਜੀਤ ਜਗਰਾਵਾਂ, ਭੁਪਿੰਦਰ ਸਿੰਘ ਲੌਂਗੀਆ ਖਰੜ ਤੇ ਰਣਧੀਰ ਸਿੰਘ ਘੁੰਮਣ, ਰਜਿੰਦਰ ਸਿੰਘ ਮਹਿਤਾ ਜੀ ਦੇ ਪਿਤਾ ਜੀ। ਇਸ ਤਰ੍ਹਾਂ ਅਸੀਂ ਕੋਈ ਬਾਰਾਂ ਚੌਦਾਂ ਬੰਦੇ ਇੱਕ ਕਮਰੇ ਵਿੱਚ ਸਾਂ ਤੇ ਥੱਲੇ ਸਾਡੇ ਵਿਛਾਉਣ ਨੂੰ ਕੋਈ ਕੱਪੜਾ ਨਹੀਂ ਸੀ, ਉੱਤੇ ਤੇ ਸਾਹੀ ਕੱਪੜਾ ਕੀ ਲੈਣਾ, ਇੱਕ ਪੱਖਾ ਸੀ ਤੇ ਬੱਤੀ ਆਵੇ ਨਾ ਆਵੇ, ਪਰੰਤੂ ਅਸੀਂ ਉੱਥੇ ਸਮਾਂ ਆਪਣਾ ਕੱਟਦੇ ਰਹੇ। ਉਸ ਤੋਂ ਬਾਅਦ ਵੀਹਾਂ ਦਿਨਾਂ ਬਾਅਦ, ਵੀਹ ਦਿਨ ਉੱਥੇ ਰੱਖਿਆ ਗਿਆ ਸਾਨੂੰ। ਵੀਹਾਂ ਦਿਨਾਂ ਬਾਅਦ ਜਿਹੜਾ ਮੈਂ ਸੀ ਤੇ ਮੇਰੇ ਨਾਲ ਹੋਰ ਕਾਫੀ ਸਿੰਘਾਂ ਨੂੰ ਸਰਕਾ ਸਰਕਾਰੀ ਬੱਸਾਂ ਵਿੱਚ ਬਿਠਾ ਕੇ ਸਾਨੂੰ ਲੁਧਿਆਣਾ ਜੇਲ੍ਹ ਦੇ ਵਿੱਚ ਲੈ ਗਏ। ਲੁਧਿਆਣਾ ਜੇਲ੍ਹ ਵਿੱਚ ਜਾ ਕੇ ਉੱਥੇ ਸਾਨੂੰ ਕੁਛ ਚਿਰ ਰੱਖਿਆ ਤਾਂ ਇੱਕ ਦਿਨ ਐਸਾ ਆਇਆ ਕਿ ਸਾਡੀ ਉੱਥੇ ਇੰਟਰੋਗੇਸ਼ਨ ਸ਼ੁਰੂ ਹੋ ਗਈ। ਰਾਜ ਕਿਸ਼ਨ ਬੇਦੀ ਡੀਐਸਪੀ, ਉਹ ਸਾਡੀ ਉੱਥੇ ਡਿਊਟੀ ਦੇ ਉੱਤੇ ਖੜ੍ਹ ਕੇ ਇੰਟਰੋਗੇਸ਼ਨ ਕਰਦਾ ਸੀ। ਨਾ ਉਹਦੇ ਕੋਲ ਇੰਟਰੋਗੇਸ਼ਨ ਕਰਨ ਦੀ ਕੋਈ ਪਾਵਰ ਸੀ, ਨਾ ਕੋਈ ਲਿਖਤੀ ਸਰਕਾਰ ਨੂੰ ਉਹਦਾ ਸਰਕਾਰ ਦਾ ਸਰਕਾਰ ਨੂੰ ਹੁਕਮ ਸੀ ਕੋਈ ਉਹਦਾ, ਨਾ ਕੋਈ ਸਰਕਾਰ ਦਾ ਉਹਨੂੰ ਹੁਕਮ ਸੀ, ਪਰੰਤੂ ਆਪਣੇ ਤੌਰ ਤੇ ਹੀ ਉਹ ਸਾਡੀ ਇੰਟਰੋਗੇਸ਼ਨ ਕਰਦਾ ਰਿਹਾ। ਹੋਇਆ ਇਹ ਕਿ ਅੱਠ ਅੱਠ ਤਰੀਕ ਦੀ ਅੱਠ ਸਤੰਬਰ ਦੀ ਰਾਤ ਨੂੰ ਮੈਨੂੰ ਤੇ ਇੱਕ ਲੱਖਾ ਸਿੰਘ ਤੇ ਇੱਕ ਅਨੂਪ ਸਿੰਘ ਸਨ, ਸਾਨੂੰ ਤਿੰਨਾਂ ਜਣਿਆਂ ਨੂੰ ਜੇਲ੍ਹ ਦਾ ਅਸੂਲ ਹੈ ਕਿ ਬੰਦੀ ਜਦੋਂ ਹੋ ਜਾਵੇ, ਬੰਦੀ ਤੋਂ ਬਾਅਦ ਕੈਦੀ ਨੂੰ ਜੇਲ੍ਹ ਚੋਂ ਬਾਹਰ ਨਹੀਂ ਕੱਢਿਆ ਜਾਂਦਾ, ਪਰੰਤੂ ਸਾਨੂੰ ਫੇਰ ਵੀ ਸਾਢੇ ਅੱਠ ਨੌ ਵਜੇ ਜੇਲ੍ਹ ਦੇ ਵਿੱਚੋਂ ਬਾਹਰ ਕੱਢਿਆ। ਜਦੋਂ ਬਾਹਰ ਕੱਢ ਕੇ ਲਿਆਏ ਤੇ ਅਸੀਂ ਤੇ ਕਿਹਾ ਵੀ ਸਾਡਾ ਇਹ ਭੋਗ ਪਾਉਣ ਵਾਸਤੇ ਚੱਲੇ ਆ, ਸਾਨੂੰ ਇਹ ਸ਼ਹੀਦ ਕਰ ਦੇਣਗੇ ਸਾਡੇ ਸਿੰਘਾਂ ਨੂੰ। ਪਰ ਜਦੋਂ ਡੇਹੜੀ ਚੋਂ ਅਸੀਂ ਬਾਹਰ ਨਿਕਲੇ ਤੇ ਦੋ ਬੀਬੀਆਂ ਬਾਹਰ ਖੜੀਆਂ ਸਨ। ਇੱਕ ਸੀ ਬੀਬੀ ਪ੍ਰੀਤਮ ਕੌਰ ਤੇ ਦੂਜੀ ਸੀ ਬੀਬੀ ਅਮਰ ਅਮਰਜੀਤ ਕੌਰ। ਇਹ ਦੋ ਬੀਬੀਆਂ ਸਾਡੇ ਨਾਲ ਜੋਧਪੁਰ ਜੇਲ੍ਹ ਦੇ ਵਿੱਚ ਵੀ ਰਹੀਆਂ ਨੇ। ਉੱਥੋਂ ਸਾਨੂੰ ਲਿਆ ਕੇ ਲੁਧਿਆਣੇ ਦੀ ਕੋਤਵਾਲੀ ਦੇ ਵਿੱਚ ਬੰਦ ਕਰ ਦਿੱਤਾ। ਲੁਧਿਆਣੇ ਦੀ ਕੋਤਵਾਲੀ ਵਿੱਚ ਬੰਦ ਕਰਕੇ ਰਾਤ ਉੱਥੇ ਰੱਖਿਆ। ਨਾ ਸਾਨੂੰ ਉੱਥੇ ਰਾਤ ਨੂੰ ਕੁਝ ਦਿੱਤਾ, ਨਾ ਸਵੇਰੇ ਪਾਣੀ ਨਾ ਚਾਹ ਕੁਝ ਨਹੀਂ ਦਿੱਤਾ ਤੇ ਸਾਨੂੰ ਨੌ ਤਰੀਕ ਨੂੰ ਨਾਭੇ ਦੀ ਜੇਲ੍ਹ ਵਿੱਚ ਲੈ ਗਏ। ਨਾਭੇ ਦੀ ਜੇਲ੍ਹ ਵਿੱਚ ਜਾ ਕੇ ਫਾਂਸੀ ਚੱਕੀਆਂ ਦੇ ਵਿੱਚ ਸਾਨੂੰ ਬੰਦ ਕਰ ਦਿੱਤਾ। ਇਸ ਤਰ੍ਹਾਂ ਉੱਥੇ ਚੱਲਦਾ ਰਿਹਾ ਨਾਭੇ ਦੀ ਜੇਲ੍ਹ ਦੇ ਵਿੱਚ। ਉਸ ਤੋਂ ਬਾਅਦ ਸੱਤ ਤਿੰਨ ਉਨਾਨਵੇਂ ਨੂੰ ਪਚਾਸੀ ਨੂੰ ਸਾਨੂੰ ਉੱਥੋਂ ਜੋਧਪੁਰ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰ ਦਿੱਤਾ। ਜਿਹੜੀ ਨਾਭੇ ਦੀ ਜੇਲ੍ਹ ਸੀ, ਇਹਦੇ ਵਿੱਚ ਇੰਟਰੋਗੇਸ਼ਨ ਸਾਡੀ ਲਗਾਤਾਰ ਚੱਲਦੀ ਰਹੀ। ਇੱਕ ਉੱਥੇ ਸਰਕਾਰ ਨੇ ਹੋਰ ਕੰਮ ਕੀਤਾ ਮੌਕੇ ਦੀ ਹਕੂਮਤ ਨੇ ਕਿ ਬਿਨਾਂ ਵਾਰੰਟਾਂ ਤੋਂ, ਬਿਨਾਂ ਕਾਗਜ਼ਾਂ ਪੱਤਰਾਂ ਤੋਂ ਨਾਭੇ ਦੀ ਜੇਲ੍ਹ ਚੋਂ ਗੁਰਸਿੱਖਾਂ ਨੂੰ ਕੱਢ ਕੇ ਲੱਡਾ ਕੋਠੀ ਲੈ ਜਾਂਦੇ ਸੀ। ਲੱਡਾ ਕੋਠੀ ਜਾ ਕੇ ਇੰਟਰੋਗੇਟ ਕਰਦੇ ਸੀ ਤੇ ਆਪਣੀ ਮਰਜ਼ੀ ਨਾਲ ਜਦੋਂ ਮਰਜ਼ੀ ਛੱਡ ਜਾਂਦੇ ਸੀ ਤੇ ਜਿੰਨਾ ਮਰਜ਼ੀ ਇੰਟਰੋਗੇਟ ਕਰਦੇ ਸੀ। ਕੋਈ ਪੁੱਛਣ ਵਾਲਾ ਨਹੀਂ ਸੀ, ਕੋਈ ਕਾਗਜ਼ੀ ਕਾਰਵਾਈ ਨਹੀਂ ਸੀ, ਕੋਈ ਜੇਲ੍ਹ ਦੀ ਪਰਮਿਸ਼ਨ ਨਹੀਂ ਸੀ। ਉਸ ਸਮੇਂ ਇੱਕ ਗੁਰਸਿੱਖ ਨੇ ਇੱਕ ਵੱਡਾ ਕੰਮ ਕੀਤਾ। ਉਹਨੇ ਹਾਈ ਕੋਰਟ ਦੇ ਵਿੱਚ ਹੈਬੀਅਸ ਕਾਰਪਸ ਪਟੀਸ਼ਨ ਪਾ ਦਿੱਤੀ। ਉਸ ਦੇ ਦੋ ਬੇਟੇ ਸਨ, ਉਹ ਸਨ ਸਰਦਾਰ ਹਰਬੰਸ ਸਿੰਘ ਜੀ ਘੁੰਮਣ, ਜਿਨ੍ਹਾਂ ਦੇ ਦੋ ਬੇਟੇ ਸਨ ਰਣਧੀਰ ਸਿੰਘ ਘੁੰਮਣ ਤੇ ਜਸਵੀਰ ਸਿੰਘ ਘੁੰਮਣ। ਉਹਨਾਂ ਨੂੰ ਇੰਟਰੋਗੇਟ ਕੀਤਾ ਜਾ ਰਿਹਾ ਸੀ। ਉੱਥੇ ਹਾਈ ਕੋਰਟ ਦਾ ਰੇਡ ਪਿਆ, ਉੱਥੇ ਗੁਰਸਿੱਖ ਫੜੇ ਗਏ। ਉਹ ਜਿਹੜੇ ਕੱਚੇ ਰਜਿਸਟਰ ਸਨ, ਉਹ ਸਾਰੇ ਕਾਬੂ 'ਚ ਲੈ ਲਏ ਆਪਣੇ ਸਰਕਾਰ ਨੇ, ਹਾਈ ਕੋਰਟ ਦੇ ਕਾਬੂ 'ਚ ਲੈ ਲਏ। ਬੱਤੀ ਪੁਲਿਸ ਅਫਸਰ ਤੇ ਮੁਲਾਜ਼ਮ ਸਮੇਤ ਜੇਲ੍ਹ ਸੁਪਰਡੈਂਟ, ਡਿਪਟੀ ਸੁਪਰਡੈਂਟ, ਉਹ ਸਾਰੇ ਸਰਕਾਰ ਨੇ ਸਸਪੈਂਡ ਕਰ ਦਿੱਤੇ, ਹਾਈ ਕੋਰਟ ਨੇ ਸਸਪੈਂਡ ਕਰ ਦਿੱਤੇ। ਸਰਕਾਰ ਨੇ ਤੇ ਕਰਨਾ ਕੀ ਸੀ, ਹਾਈ ਕੋਰਟ ਨੇ ਸਾਰੇ ਸਸਪੈਂਡ ਕਰ ਦਿੱਤੇ ਤੇ ਉਹਨਾਂ ਦਾ ਉਹਨਾਂ ਨੂੰ ਉਸ ਉਸ ਤੋਂ ਬਾਅਦ ਮੁਆਵਜ਼ਾ ਵੀ ਮਿਲਿਆ, ਉਹ ਵੀ ਹਾਈ ਕੋਰਟ ਨੇ ਉਹਨਾਂ ਨੂੰ ਦਿੱਤਾ ਨਜਾਇਜ਼ ਹਰਾਸਮੈਂਟ ਦਾ। ਇਸ ਤਰ੍ਹਾਂ ਇਹ ਜੋ ਜ਼ੁਲਮ ਹੋਇਆ ਹੈ ਸਿੱਖ ਕੌਮ ਦੇ ਵਿੱਚ, ਦੂਸਰਾ ਪ੍ਰੋਗਰਾਮ ਬਣਾਇਆ ਸੀ ਸਰਕਾਰ ਨੇ, ਇੱਕ ਤੇ ਬਲੂ ਸਟਾਰ ਕੀਤਾ, ਦੂਜਾ ਆਪਰੇਸ਼ਨ ਸੀ ਵੁੱਡ ਰੋਜ਼। ਵੁੱਡ ਰੋਜ਼ ਦਾ ਮਤਲਬ ਸੀ ਕਿ ਸੋਲਾਂ ਸਾਲ ਤੋਂ ਲੈ ਕੇ ਚਾਲੀ ਸਾਲ ਦੇ ਜੋ ਵੀ ਜਵਾਨ ਨੇ ਜ਼ਿਲ੍ਹਾ ਅੰਮ੍ਰਿਤਸਰ, ਜ਼ਿਲ੍ਹਾ ਗੁਰਦਾਸਪੁਰ ਤੇ ਜ਼ਿਲ੍ਹਾ ਫਿਰੋਜ਼ਪੁਰ, ਇਹਨਾਂ ਸਾਰਿਆਂ ਨੂੰ ਹੀ ਮਾਰ ਦਿਓ।
ਅਸੀਂ ਜਿਹੜੀ ਹਿੰਦੁਸਤਾਨ ਦੀ ਆਰਮੀ ਹੈ, ਸਿੱਖ ਆਰਮੀ ਆ, ਉਹਦੇ ਕੋਟਾਨ ਕੋਟ ਧੰਨਵਾਦ ਕਰਦੇ ਆ ਕਿ ਉਸਨੇ ਬਗਾਵਤ ਕੀਤੀ ਤੇ ਆਪਣੇ ਭਾਈਆਂ ਦਾ ਘਾਣ ਹੋਣ ਤੋਂ ਬਚਾ ਲਿਆ, ਆਪਣੇ ਭਰਾਵਾਂ ਦੀਆਂ ਜਾਨਾਂ ਬਚਾ ਲਈਆਂ। ਅਸੀਂ ਕੋਟਾਨ ਕੋਟ ਨਮਸਕਾਰ ਕਰਦੇ ਆ ਉਹਨਾਂ ਨੂੰ ਹਰ ਵੇਲੇ, ਹਿੰਦੁਸਤਾਨ ਦੀ ਆਰਮੀ ਨੂੰ, ਜਿਨ੍ਹੇ ਕਿ ਉਸ ਸਮੇਂ ਬਗਾਵਤ ਕੀਤੀ, ਆਪਣੀਆਂ ਸ਼ਹੀਦੀਆਂ ਦਿੱਤੀਆਂ, ਜੇਲ੍ਹਾਂ ਕੱਟੀਆਂ, ਆਪਣੇ ਅੰਗ ਤੁੜਵਾਏ, ਪਰੰਤੂ ਸਿੱਖ ਕੌਮ ਦਾ ਘਾਣ ਨਹੀਂ ਹੋਣ ਦਿੱਤਾ ਤੇ ਸਿੱਖ ਕੌਮ ਦੇ ਸਿੱਖ ਨੌਜਵਾਨਾਂ ਨੂੰ ਮਰਨੋਂ ਬਚਾ ਲਿਆ। ਇਹ ਸੀ ਬਲੂ ਸਟਾਰ ਦੇ ਬੈਕਗਰਾਉਂਡ। ਬੈਕਗਰਾਉਂਡ ਇੱਕ ਮੋਟੀ ਜਿਹੀ ਗੱਲ ਮੈਂ ਤੁਹਾਡੇ ਨਾਲ ਕਰਨੀ ਚਾਹੁੰਦਾ ਸਾਂਝੀ ਕਿ ਸਰਕਾਰ ਨੇ ਕੀ ਕੀਤਾ। ਲੜਾਈ ਨਿਰੰਕਾਰੀਆਂ ਤੇ ਸਿੱਖਾਂ ਦੀ ਬਣਾਤੀ ਹਿੰਦੂ ਤੇ ਸਿੱਖਾਂ ਦੀ, ਹਿੰਦੂ ਤੇ ਸਿੱਖਾਂ ਦੀ ਲੜਾਈ ਬਣਾ ਕੇ ਫਿਰ ਨਜਾਇਜ਼ ਮੁਕਾਬਲੇ ਕਰਨੇ ਸ਼ੁਰੂ ਬਣਾਉਣੇ ਸ਼ੁਰੂ ਕਰ ਦਿੱਤੇ। ਉਸ ਤੋਂ ਬਾਅਦ ਹੋਇਆ ਕੀ, ਜਿਹੜੀ ਪੰਜਾਬ ਪੁਲਿਸ ਸੀ, ਪੰਜਾਬ ਪੁਲਿਸ ਦੇ ਵਿੱਚ ਬਹੁਤ ਚੰਗੇ ਲੋਕ ਸਨ ਜਿਹੜੇ ਕਹਿੰਦੇ ਸਨ ਕਿ ਸਿੱਖਾਂ ਦੀ ਜਿਹੜੀ ਹੈਸੀਅਤ ਇਹ ਖਤਮ ਨਹੀਂ ਹੋਣੀ ਚਾਹੀਦੀ। ਜਦੋਂ ਵੇਖਿਆ ਸਰਕਾਰ ਨੇ ਕਿ ਪੰਜਾਬ ਪੁਲਿਸ ਜਿਹੜੀ ਆ ਇਹ ਇਹਨਾਂ ਦਾ ਸਾਥ ਦੇ ਰਹੀ ਆ, ਇਹਨਾਂ ਤੇ ਧੱਕਾ ਨਹੀਂ ਕਰਦੀ, ਫਿਰ ਉਹਨਾਂ ਨੇ ਪੰਜਾਬ ਪੁਲਿਸ ਦੇ ਏਜੰਸੀਆਂ ਨੇ ਪਰਿਵਾਰ ਮਾਰਨੇ ਸ਼ੁਰੂ ਕਰ ਦਿੱਤੇ। ਜਦੋਂ ਪੰਜਾਬ ਪੁਲਿਸ ਦੇ ਪਰਿਵਾਰ ਮਾਰੇ ਗਏ ਤਾਂ ਫਿਰ ਜਿਹੜੀ ਪੰਜਾਬ ਪੁਲਿਸ ਹੈ ਉਸ ਨੇ ਇਹਨਾਂ ਖਾੜਕੂਆਂ ਦਾ, ਜਿੰਨੇ ਵੀ ਗੁਰਸਿੱਖ ਤੁਰੇ ਸਨ ਇਹ ਪਾਸੇ, ਉਹਨਾਂ ਦੇ ਪਰਿਵਾਰਾਂ ਦਾ ਨੁਕਸਾਨ ਕਰ ਕੀਤਾ। ਤਾਂ ਉਹਦੇ ਵਿੱਚ ਕੁਝ ਐਸੇ ਲੋਕ ਆ ਗਏ ਜਿਹੜੇ ਬਹੁਤ ਸਵਾਰਥੀ ਸਨ, ਜਿਨ੍ਹਾਂ ਦਾ ਬਹੁਤ ਹਸ਼ਰ ਬਹੁਤ ਮਾੜਾ ਹੋਇਆ ਤੇ ਉਹ ਲੋਕ ਬੜੇ ਦੁਖੀ ਹੋ ਕੇ ਮਰੇ ਇਸ ਦੁਨੀਆ ਦੇ ਵਿੱਚ। ਤੇ ਪੁਲਿਸ ਅਫਸਰ ਵੀ ਆਪਣੇ ਸਟਾਰ ਲਾਉਣ ਵਾਸਤੇ, ਆਪਣੇ ਤਮਗੇ ਲੈਣ ਵਾਸਤੇ ਸਿੱਖਾਂ ਦਾ ਫੜ ਫੜ ਕੇ ਘਾਣ ਕਰਦੇ ਰਹੇ ਤੇ ਸਿੱਖ ਜਵਾਨੀ ਨੂੰ ਇਸ ਤਰ੍ਹਾਂ ਪੀੜਦੇ ਰਹੇ। ਉਸ ਦਾ ਇੱਕ ਪ੍ਰਤੱਖ ਸਬੂਤ ਸਰਦਾਰ ਜਸਵੰਤ ਸਿੰਘ ਜੀ ਖਾਲੜਾ, ਜਿਨ੍ਹਾਂ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਐਸੇ ਸਬੂਤ ਇਕੱਠੇ ਕੀਤੇ ਕਿ ਇਹ ਗੁਰਸਿੱਖਾਂ ਦੀਆਂ ਲਾਸ਼ਾਂ ਕਿੱਥੇ ਗਈਆਂ, ਇਹ ਲਾਸ਼ਾਂ ਜਿਹੜੀਆਂ ਸੰਸਕਾਰ ਕੀਤੀਆਂ ਗਈਆਂ ਕਿਹਨਾਂ ਦੀਆਂ ਲਾਸ਼ਾਂ ਸਨ। ਪਰੰਤੂ ਸਰਕਾਰ ਕੋਲ ਕੋਈ ਜਵਾਬ ਨਹੀਂ ਸੀ। ਸਰਕਾਰ ਨੇ ਉਸ ਨੂੰ ਉਸ ਨੂੰ ਵੀ ਚੁੱਕ ਕੇ ਤੇ ਸ਼ਹੀਦ ਕਰ ਦਿੱਤਾ। ਸਮੇਂ ਦੀਆਂ ਸਰਕਾਰਾਂ ਇਸ ਤਰ੍ਹਾਂ ਹੀ ਕਰਦੀਆਂ ਨੇ। ਆ ਹੁਣ ਜੋ ਬਰਗਾੜੀ ਕਾਂਡ ਹੋਇਆ ਹੈ, ਇਹਦੇ ਵਿੱਚ ਵੇਖ ਲਓ ਕਿ ਉਸੇ ਹੀ ਖਾਨਦਾਨ ਦਾ ਹੱਥ ਹੈ ਜਿਸ ਖਾਨਦਾਨ ਨੇ ਜਿਹੜਾ ਉੱਨੀ ਸੌ ਅਠੱਤਰ ਦਾ ਨਿਰੰਕਾਰੀ ਕਾਂਡ ਹੋਣ ਤੋਂ ਨਹੀਂ ਰੋਕਿਆ, ਉਸੇ ਹੀ ਖਾਨਦਾਨ ਦੀ ਹੁਣ ਹੁਣ ਸਰਕਾਰ 'ਚ ਹਿੱਸਾ ਹੈ, ਉਸੇ ਹੀ ਖਾਨਦਾਨ ਦੀ ਸਰਕਾਰ ਦਾ ਉਸ ਸਮੇਂ ਹਿੱਸਾ ਸੀ ਜਿਨ੍ਹਾਂ ਨੇ ਕਿ ਬਿਲਕੁਲ ਇਹਨਾਂ ਚੀਜ਼ਾਂ ਦੇ ਉੱਤੇ ਰੋਕ ਨਹੀਂ ਲਾਇਆ। ਹੁਣ ਵੀ ਜੇ ਸਿੱਖ ਮਰੇ ਆ ਤੇ ਉਹ ਸਾਡੀ ਸਰਕਾਰ ਦੇ ਵਿੱਚ ਮਰੇ ਆ, ਉਦੋਂ ਵੀ ਸਿੱਖ ਮਾਰੇ ਗਏ ਤੇ ਸਾਡੀ ਸਰਕਾਰ ਦੇ ਵਿੱਚ ਮਾਰੇ ਗਏ। ਇਹ ਫੈਸਲਾ ਤੁਸਾਂ ਕਰਨਾ ਹੈ ਸੰਗਤ ਨੇ। ਇਹ ਵੇਖੋ ਜੀ, ਇਹ ਸੰਗਤ ਜਿਹੜਾ ਆਪਣੇ ਗੁਰਸਿੱਖਾਂ ਦਾ ਘਾਣ, ਸਿੱਖ ਕੌਮ ਦਾ ਘਾਣ ਕਿਵੇਂ ਹੋਇਆ ਹੈ, ਇਹ ਤੁਸੀਂ ਫੈਸਲਾ ਕਰ ਸਕਦੇ ਹੋ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਹੋ ਹੋ ਸਕਦਾ ਕਿ ਮੈਂ ਬਹੁਤ ਭੁੱਲ ਗਿਆ ਵਾਂ। ਇੱਕ ਆਪ ਨੂੰ ਗੱਲ ਯਾਦ ਕਰਾ ਦੇਣੀ ਚਾਹੁੰਦਾ ਕਿ ਜਿਹੜਾ ਦਲੀਪ ਸਿੰਘ ਰਾਤ ਮੈਨੂੰ ਮਿਲਿਆ ਸੀ ਪੰਜ ਤਰੀਕ ਦੀ ਰਾਤ ਨੂੰ, ਉਹ ਮੁੜ ਕੇ ਮੈਨੂੰ ਪਤਾ ਲੱਗਾ ਕਿ ਉਹਨੂੰ ਪੁਲਿਸ ਬੱਚਾ ਜਾਣ ਕੇ ਛੱਡ ਦਿੱਤਾ ਸੀ ਤੇ ਦੁਬਾਰਾ ਸਰਕਾਰ ਫੜ ਕੇ ਤੇ ਜੋਧਪੁਰ ਦੀ ਜੇਲ੍ਹ ਵਿੱਚ ਲੈ ਕੇ ਆਈ ਹੈ। ਇੱਕ ਗੁਰਸਿੱਖ ਸੀ ਮੇਰਾ ਪਿਆ- ਮਿੱਤਰ ਪਿਆਰਾ, ਮੈਂ ਉਹਨੂੰ ਕਿਹਾ ਵੀ ਇੱਕ ਵਾਰ ਮੈਨੂੰ ਉਹਦੇ ਨਾਲ ਮਿਲਾ ਦੇ। ਉਹ ਸੀ ਜਸਵਿੰਦਰ ਸਿੰਘ ਡਰੋਲੀ, ਪਟਿਆਲੇ ਲਾਗੇ ਪਾਤੜਾਂ ਲਾਗੇ ਉਹਨਾਂ ਦਾ ਪਿੰਡ ਹੈ ਡਰੋਲੀ। ਉਹ ਉਹਨੂੰ ਲੈ ਕੇ ਆਇਆ ਤੇ ਮੈਂ ਉਹਨੂੰ ਪੁੱਛਿਆ ਉਹਨਾਂ ਦੇ ਸਾਹਮਣੇ ਕਿ ਤੂੰ ਕਿਸੇ ਵਿੱਚ ਰਾਤ ਨੂੰ ਵੱਜਿਆ ਸੀ ਜ਼ਖਮੀ ਹੋਏ ਬੰਦੇ ਦੇ ਵਿੱਚ? ਉਹ ਕਹਿੰਦਾ ਮੈਂ ਵੱਜਿਆ ਸੀ। ਤੇ ਮੈਂ ਕਿਹਾ ਤੂੰ ਮੈਨੂੰ ਮਿਲਣਾ ਚਾਹੁੰਦਾ? ਉਹਦੇ 'ਚ ਇੰਨੀ ਭਾਵੁਕਤਾ ਕੀ ਕਿ ਮੈਨੂੰ ਛੇਤੀ ਤੋਂ ਛੇਤੀ ਮਿਲਾ ਦਿਓ। ਮੈਂ ਕਿਹਾ ਵੀ ਮਿਲਾ ਦਿੰਦੇ ਆ ਤੈਨੂੰ। ਹੋਇਆ ਇਹ ਕਿ ਜਦੋਂ ਮੈਂ ਉਹਨੂੰ ਦੱਸਿਆ ਕਿ ਇਹ ਮੈਂ ਹੀ ਆ ਜਿਹਦੇ ਵਿੱਚ ਤੂੰ ਵੱਜਿਆ ਸੀ, ਮੇਰੇ ਗਲੇ ਨਾਲ ਇਸ ਤਰ੍ਹਾਂ ਚਿੰਬੜ ਗਿਆ ਜਿਸ ਤਰ੍ਹਾਂ ਇੱਕ ਛੋਟਾ ਬੱਚਾ ਆਪਣੀ ਮਾਂ ਦੇ ਗਲੇ ਨਾਲ ਚਿੰਬੜ ਕੇ ਰੋਂਦਾ ਹੈ, ਵਿਲਕਦਾ ਹੈ। ਕਹਿੰਦਾ ਜੀ ਮੈਂ ਬੜਾ ਖੁਸ਼ ਹੋਇਆ, ਅੱਖਾਂ 'ਚੋਂ ਪਾਣੀ ਵਗੀ ਜਾਵੇ ਤੇ ਨਾਲੇ ਹੱਸੀ ਜਾਵੇ, ਨਾਲੇ ਬਹੁਤ ਖੁਸ਼ ਹੋਇਆ। ਐਸੇ ਸਮੇਂ ਆਉਂਦੇ ਨੇ ਤੇ ਸਿੱਖ ਸੰਗਤਾਂ ਨੂੰ, ਗੁਰਸਿੱਖਾਂ ਨੂੰ ਡੋਲਣਾ ਨਹੀਂ ਚਾਹੀਦਾ। ਜਿਹੜੀਆਂ ਸਰਕਾਰਾਂ ਨੇ ਹਮੇਸ਼ਾ ਹੀ ਪੰਜਾਬ ਨਾਲ ਧੋਖਾ ਕਰਦੀਆਂ ਆਈਆਂ ਏ ਤੇ ਵਾਅਦੇ ਕਰਦੇ ਮੁੱਕਰਦੀਆਂ ਆਈਆਂ ਨੇ। ਮੈਂ ਇੰਨੀਆਂ ਬੇਨਤੀਆਂ ਕਰਦਾ ਆ, ਸਮਾਪਤੀ ਦੀ ਇਜਾਜ਼ਤ ਮੰਗਦਾ, ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।